ਥੋੜਾ ਥੋੜਾ ਜਿਹੜਾ ਨਾ ਡਿਫਰੈਂਸ ਓਪੀਨੀਅਨਸ, ਉਹ it's not in a Congress, ਇਹ ਬੀਜੇਪੀ 'ਚ ਵੀ ਹੈ, ਝਾੜੂ 'ਚ। ਹੁਣ ਇਹਨਾਂ ਨੂੰ ਸੰਜੀਵ ਅਰੋੜਾ ਜੀ ਨੂੰ ਟਿਕਟ ਮਿਲੀ। ਕਿਆ ਤੁਸੀਂ ਸਮਝਦੇ ਹੋ ਵੀ ਗੋਗੀ ਦੀ ਵਾਈਫ ਦਾ ਰਾਈਟ ਨਹੀਂ ਸੀਗਾ? ਔਰ ਜਿੰਨੇ ਕੌਂਸਲਰ ਉੱਥੋਂ ਜਿੱਤ ਕੇ ਆਏ ਵੈਸਟ ਦੇ ਵਿੱਚੋਂ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦੀ ਫਰਸਟ ਚੁਆਇਸ ਜਿਹੜੀ ਸੀ ਉਹ ਗੋਗੀ ਦੀ ਫੈਮਿਲੀ ਸੀ, ਲੇਕਿਨ ਉਹਨੂੰ ਦਰਕਿਨਾਰ ਕਰਕੇ ਉਹਨਾਂ ਨੇ ਸੰਜੀਵ ਅਰੋੜਾ ਜੀ ਉੱਥੇ ਕੈਂਡੀਡੇਟ ਬਣਾਤੇ। ਤੇ ਉਹਨਾਂ ਵਿੱਚ ਵੀ ਡਿਫਰੈਂਸ ਹੈਗਾ। ਜੇ ਆਪਾਂ ਬੀਜੇਪੀ ਦੀ ਗੱਲ ਕਰ ਲਈਏ ਤੇ ਉਹਨਾਂ ਕੋਲ ਹਜੇ ਤੱਕ ਕੈਂਡੀਡੇਟ ਹੀ ਨਹੀਂ ਲੱਭਿਆ ਜਾ ਰਿਹਾ, ਅਕਾਲੀ ਦਲ ਕੋਲ ਹਜੇ ਤੱਕ ਕੈਂਡੀਡੇਟ ਨਹੀਂ ਲੱਭਿਆ ਜਾ ਰਿਹਾ। ਜੇ ਲੁਧਿਆਣੇ 'ਚ ਗੁੱਟਬੰਦੀ ਹੁੰਦੀ ਤੇ ਕੋਈ ਹੋਰ ਬੰਦਾ ਟਿਕਟ ਤਾਂ ਮੰਗਦਾ। ਆਸ਼ੂ ਜੀ ਦੇ ਮੁਕਾਬਲੇ ਤਾਂ ਕਿਸੇ ਨੇ ਟਿਕਟ ਦੀ ਗੱਲ ਹੀ ਨਹੀਂ ਕੀਤੀ, ਕਿਉਂਕਿ ਉਹ ਕੈਂਡੀਡੇਟ ਸੀਗੇ, ਉਹਨਾਂ ਨੇ ਹੀ ਲੜਨਾ ਸੀ।
ਸਰ, ਸਿਮਰਜੀਤ ਸਿੰਘ ਬੈਂਸ ਦਾ ਕੁਝ ਦਿਨ ਪਹਿਲਾਂ ਹੀ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਆਉਂਦੀ ਹੈ, ਲੱਗਦਾ ਨਹੀਂ ਕਿ ਵਖਰੇਵੇਂ ਜਿਹੜੇ ਨੇ, ਉਹ ਕਹਿੰਦੇ ਮੈਨੂੰ ਕਹਿੰਦੇ ਤਾਂ ਜਾ ਕੇ ਮੈਂ ਵੋਟਾਂ ਜਿੱਥੋਂ ਮੰਗੀਆਂ ਉੱਥੋਂ ਜਿੱਤ ਹੋਈ, ਕੁਝ ਫਰਕ ਨਜ਼ਰ ਆ ਰਿਹਾ ਕਿ ਨਹੀਂ ਨਜ਼ਰ ਆ ਰਿਹਾ, ਜਾਂ ਉਹਨੂੰ ਪਾਰਟੀ ਪੱਧਰ ਤੇ ਇੱਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਜਦੋਂ ਨਾ ਕਈ ਵਾਰੀ ਕੀ ਹੁੰਦਾ ਵੀ ਘਰ ਦੇ ਵਿੱਚ ਦੋ ਭਰਾ ਨੇ, ਚਾਚੇ ਤਾਏ ਨੇ ਨਾ, ਜਦੋਂ ਜਿਹਨੂੰ ਆਪਾਂ ਸ਼ਰੀਕਾ ਕਹਿ ਲੈਂਦੇ ਹਾਂ, ਤੇ ਪਰਿਵਾਰ ਵੱਡਾ ਹੋ ਜਾਂਦਾ ਤੇ ਕਿਤੇ ਨਾ ਕਿਤੇ ਵਿਚਾਰਾਂ ਦੀ ਲੜਾਈ ਚੱਲਦੀ ਹੈ। ਲੇਕਿਨ ਜਦੋਂ ਕਿਸੇ ਬਾਹਰਲੇ ਨਾਲ ਲੜਾਈ ਸ਼ੁਰੂ ਹੋ ਜਾਂਦੀ ਹੈ ਤੇ ਉਦੋਂ ਪਰਿਵਾਰ ਇਕੱਠਾ ਹੋ ਜਾਂਦਾ, ਫਿਰ ਉਹ ਲੜਾਈ ਜਿੱਤਦਾ। ਸਾਡੇ ਹੋ ਸਕਦਾ ਵਿਚਾਰ ਥੋੜ੍ਹੇ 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 ਮਿਲ ਨਾ ਰਹੇ, ਨਹੀਂ ਰਹੇ ਹੁਣ, ਲੇਕਿਨ ਜਦੋਂ ਅਸੀਂ ਝਾੜੂ ਨਾਲ ਲੜਨਾ, ਜਦੋਂ ਅਸੀਂ ਸਰਕਾਰ ਨਾਲ ਲੜਨਾ, ਅਸੀਂ ਕਾਂਗਰਸ ਪਾਰਟੀ ਦੇ ਸਿਪਾਹੀ ਬਣ ਕੇ ਕੰਮ ਕਰਾਂਗੇ। ਅਸੀਂ ਆਸ਼ੂ ਜੀ ਤੋਂ ਨੋਟ ਉਹਨਾਂ ਦੀ ਪਿੱਠ ਤੇ ਨਹੀਂ, ਉਹਨਾਂ ਦੇ ਅੱਗੇ ਹੋ ਕੇ, ਇੱਕ ਸਟੈਪ ਅੱਗੇ ਹੋ ਕੇ ਕੰਪੇਨ ਕਰਾਂਗੇ, ਕੰਮ ਕਰਾਂਗੇ। ਕਿਉਂ ਨਹੀਂ ਕਰਾਂਗੇ? ਅਸੀਂ ਚਾਹੇ ਜਲੰਧਰ ਬਾਈ ਇਲੈਕਸ਼ਨ ਸੀ, ਚਾਹੇ ਗਿੱਦੜਬਾਹਾ ਬਾਈ ਇਲੈਕਸ਼ਨ ਸੀ, ਚਾਹੇ ਪੰਜਾਬ 'ਚ ਜਿੰਨੀਆਂ ਬਾਈ ਇਲੈਕਸ਼ਨਸ ਹੋਈਆਂ, ਅਸੀਂ ਹਰ ਜਗ੍ਹਾ ਜਾ ਕੇ ਲੁਧਿਆਣੇ ਦੇ ਵਰਕਰਾਂ ਨੇ ਕੰਮ ਕੀਤਾ, ਕਮਾਨ ਸਾਂਭੀ। ਤੇ ਉੱਦਾਂ ਸਾਡੇ ਘਰ 'ਚ ਇਲੈਕਸ਼ਨ ਹੈ ਔਰ ਸਾਨੂੰ ਇਹ ਨਜ਼ਰ ਆ ਰਿਹਾ ਕਿ ਇਸ ਇਲੈਕਸ਼ਨ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਕਾਂਗਰਸ ਦਾ ਭਵਿੱਖ ਹੈ ਉਹ ਕਲੈਰਿਟੀ ਨਾਲ ਲੋਕਾਂ ਨੂੰ ਨਜ਼ਰ ਆ ਜਾਏਗਾ ਔਰ 2027 'ਚ ਇਸ ਇਲੈਕਸ਼ਨ ਨੇ ਸਾਡੀ ਜਿਹੜੀ ਸਰਕਾਰ ਬਣਾਉਣੀ ਹੈ।
ਸਰ, ਇੱਕ ਆਖਰੀ ਸਵਾਲ ਹੈ। ਭਗਵੰਤ ਮਾਨ ਲਗਾਤਾਰ ਸਟੇਜ ਤੋਂ ਇਹ ਸੰਬੋਧਨ ਕਰ ਰਹੇ ਨੇ, ਉਹ ਕਹਿ ਰਹੇ ਨੇ ਕਿ ਗੁਰਪ੍ਰੀਤ ਗੋਗੀ ਮਰੇ ਨੇ, ਕਹਿੰਦੇ ਉਧਰ ਵੀ ਗੱਲਾਂ। ਭਾਰਤ ਭੂਸ਼ਣ ਆਸ਼ੂ ਨੂੰ ਮਿਲਣ ਪਹੁੰਚੇ, ਪਰ ਆਸ਼ੂ ਘਰ 'ਚ ਹੀ ਨਹੀਂ ਸੀਗੇ। ਉਹ ਕਹਿੰਦੇ ਟਾਈਮ ਦੱਸਿਆ ਗਿਆ ਸੀ, ਆਸ਼ੂ ਸਾਹਿਬ ਕਹਿੰਦੇ ਟਾਈਮ ਮਿਲਿਆ ਨਹੀਂ। ਦੂਜੇ ਪਾਸੇ ਪੀਸੀ ਚੋਂ ਵੀ ਗਾਇਬ ਰਹੇ, ਜ਼ਿਲ੍ਹਾ ਪ੍ਰਧਾਨ ਵੀ ਨਹੀਂ ਆਏ, ਸੂਬਾ ਪ੍ਰਧਾਨ ਵੀ ਨਹੀਂ ਆਏ। ਸੋ ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜੀ
ਉਹ ਉਹਨਾਂ ਦੀ ਆਪਸ ਚ ਲੁਕਮ ਛੁਪੀ ਆ, ਉਹਦੇ ਵਿੱਚ ਸਾਡਾ ਤਾਂ ਨਹੀਂ ਕੋਈ ਬਣਦਾ, ਪਰ ਉਹ ਇੱਕ ਦੂਜੇ ਨਾਲ ਲੁਕਮ ਛੁਪੀ ਖੇਡ ਰਹੇ ਆ। ਉਹ ਆ ਹੀ ਜਾਣਾ ਤੁਹਾਡੇ ਅੱਗੇ ਆ। ਥੋੜ੍ਹਾ ਜਿਹਾ ਇਲੈਕਸ਼ਨਾਂ ਦਾ ਕਰੰਟ ਗਰਮ ਹੋ ਲੈਣ ਦਿਓ, ਸਮਾਂ ਆ ਲੈਣ ਦਿਓ, ਤੁਹਾਡੇ ਅੱਗੇ ਹੀ ਆ ਜਾਣਾ ਇਹਨਾਂ ਦਾ। ਰਾਜਾ ਵੜਿੰਗ ਜਿਹੜੇ ਚਾਰ ਚਾਰ ਮੁੱਖ ਮੰਤਰੀ ਆ, ਇਹਨਾਂ ਨੇ ਦੇਖਿਓ ਦੋ ਦੋ ਮੁੱਖ ਮੰਤਰੀਆਂ ਨੇ ਕਿਵੇਂ ਅਲੱਗ-ਅਲੱਗ ਆਪਣੀ ਜ਼ਮੀਨਾਂ ਲੱਭਦੇ ਫਿਰਨਾ ਲੁਧਿਆਣੇ ਦੇ ਬਾਈ ਇਲੈਕਸ਼ਨ 'ਚ। ਇਸ ਕਰਕੇ ਇਹ ਜਿਹੜੀ ਕਾਂਗਰਸ ਹੈ ਇਸ ਟਾਈਮ ਏਰੂ ਫਕੇਰੂ ਹੋਈ ਆ।
ਉਹ ਕਹਿੰਦੇ 27 ਦੀ ਸ਼ੁਰੂਆਤ ਹੈ, ਕਹਿੰਦੇ ਇੱਥੋਂ ਬਦਲਾਵ ਜਿਹੜਾ ਸ਼ੁਰੂ ਹੋਊਗਾ, ਕਹਿੰਦੇ ਵੀ ਕਾਂਗਰਸ ਜਿਹੜੀ ਮੁੜ ਤੋਂ ਜਿਹੜੀ ਆ ਸੱਤਾ ਦੇ ਵਿੱਚ ਆਉਣ ਦੀ ਜਿਹੜੀ ਤਿਆਰੀ।
ਬਦਲਾਅ ਤਾਂ ਤੁਸੀਂ ਕੱਲ੍ਹ ਹੀ ਦੇਖ ਲਿਆ ਜਦੋਂ ਰਾਜਾ ਵੜਿੰਗ ਜੀ ਨੂੰ ਬਰੰਗ ਜਾਣਾ ਪਿਆ ਬਿਨਾਂ ਮੁਲਾਕਾਤ ਤੋਂ। ਇਹ ਬਦਲਾਅ ਦਾ ਹੀ ਇੱਕ ਹਿੱਸਾ ਵਾ ਜਿਹੜਾ ਕੱਲ੍ਹ ਉਹਨਾਂ ਨੂੰ ਬਰੰਗ ਜਾਣਾ ਪਿਆ।
ਇੱਕ ਦੋ ਰੈਲੀਆਂ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਰਾਣਾ ਗੁਰਜੀਤ ਤੇ ਦੂਸਰੇ ਪਾਸੇ ਚੀਮਾ ਦੇ ਵੱਲੋਂ ਜਿਹੜੀ ਕੀਤੀ।
ਰਾਣਾ ਗੁਰਜੀਤ ਨੇ ਵੱਖਰੀ ਸਟੇਜ ਲਾਈ, ਉਹਨਾਂ ਨੇ ਵੱਖਰੀ ਸਟੇਜ ਲਾਈ।
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਕਾਂਗਰਸ ਦੇ ਵਿੱਚ ਤਾਂ ਹੁਣ ਪੰਜ ਚਾਰ ਮੁੱਖ ਮੰਤਰੀ ਜਿਹੜੇ ਆ ਉਹ ਵੱਟਾਂ 'ਤੇ ਹੀ ਬੈਠੇ ਆ ਪੰਜਾਬ ਦੀਆਂ ਅਲੱਗ-ਅਲੱਗ। ਪ੍ਰਤਾਪ ਬਾਜਵਾ ਲਾ ਲਓ, ਰਾਣਾ ਲਾ ਲਓ, ਇਹ ਜਿਹੜੇ ਚੰਨੀ ਜੀ ਲਾ ਲਓ, ਇਹ ਅਲੱਗ-ਅਲੱਗ ਵੱਟਾਂ 'ਤੇ ਬੈਠੇ ਆ। ਇਹਨਾਂ ਨੂੰ ਕੋਈ ਅਗਲਾ ਕੰਮ ਦਿਖਣਾ ਨਹੀਂ। ਜਦੋਂ 2027 ਆਉਣੀ ਆ, ਉਦੋਂ ਤੱਕ ਤਾਂ ਕਈ ਕੁਛ ਹੋ ਜਾਣਾ। ਤੁਹਾਨੂੰ ਵੀ ਮੈਂ ਤੁਹਾਡੇ ਰਾਹੀਂ ਵੀ ਦੱਸਣਾ ਚਾਹੁੰਦਾ, ਕਾਂਗਰਸ ਜਿਹੜੀ ਆ ਉਹ ਚਾਰ ਧੜਿਆਂ 'ਚ ਬਟੂਗੀ ਆਉਣ ਵਾਲੇ ਟਾਈਮ 'ਚ।
ਅੱਛਾ ਸਰ, ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ।